ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈਰੋਂ ਬਾਣੀ ਨਾਮਦੇਉ ਜੀਓ ਕੀ। ਘਰ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਰੇ ਜਿਹਵਾ ਕਰੋ ਸਤਖੰਡ ਜਾਮ ਨ ਉਚਰਸ ਸ੍ਰੀ ਗੋਬਿੰਦ ਰੰਗੀਲੇ ਜਿਹਵਾ ਹਰਿ ਕੈ ਨਾਈ। ਸੋ ਰੰਗ ਰੰਗੀਲੇ ਹਰਿ ਹਰਿ ਧਿਆਈ ਰਹਾਉ। ਮਿਥਿਆ ਜਿਹਵਾ ਵਰੈ ਕਾਮ ਨਿਰਵਾਣ ਪਦ ਇਕ ਹਰਿ ਕੋ ਨਾਮ। ਅਸੰਖ ਕੋਟਿ ਪੂਜਾ ਕਰੀ ਏਕ ਨ ਪੂਜਸ ਨਾਮੈ ਹਰੀ। ਪ੍ਰਣਵੈ ਨਾਮਦੇਉ ਇਹੋ ਕਰਨਾ ਅਨੰਤ ਰੂਪ ਤੇਰੇ ਨਾਰਾਇਣਾ। ਪਰ ਧਨ ਪਰ ਦਾਰਾ ਪਰਹਰੀ। ਤਾ ਕੈ ਨਿਕਟ ਬਸੈ ਨਰ ਹਰੀ। ਜੋ ਨਾ ਭਜੰਤੇ ਨਾਰਾਇਣਾ ਤਿਨ ਕਾ ਨਾ ਮੈਂ ਕਰਉ ਦਰਸ਼ਨਾ ਰਹਾਉ। ਤਿਨ ਕਾ ਮੈਂ ਨਾ ਕਰਉ ਦਰਸ਼ਨਾ ਰਹਾਉ। ਜਿਨ ਕੈ ਭੀਤਰ ਹੈ ਅੰਤਰਾ ਜੈਸੇ ਪਸ ਤੈਸੇ ਹੋਈ ਨਰਾ। ਪ੍ਰਣਵਤੇ ਨਾਮਦੇਉ ਨਾਕੈ ਬਿਨਾ ਨਾ ਸੋਹੈ ਬਾਤੀ ਸੁਲੱਖਣਾ। ਦੂਧ ਕਟੋਰੈ ਗੜਵੈ ਪਾਨੀ ਕਮ ਕਪਲ ਗਾਈ ਨਾਮੈ ਦੁਹਿ ਆਨੀ। ਦੂਧ ਪੀਓ ਗੋਬਿੰਦ ਰਾਈ ਦੂਧ ਪੀਓ ਮੇਰੋ ਮਨ ਪਤਿਆਈ। ਨਾਹੀ ਤਾ ਘਰ ਕੋ ਬਾਪ ਰਸਾਇ ਰਹਾਉ। ਸੋਇਨ ਕਟੋਰੀ ਅੰਮ੍ਰਿਤ ਭਰੀ ਲੈ ਨਾਮੈ ਹਰਿ ਆਗੈ ਧਰੀ। ਏਕ ਭਗਤ ਮੇਰੇ ਹਿਰਦੈ ਵਸੈ ਨਾਮੈ ਦੇਖ ਨਰਾਇਣ ਹਸੈ। ਦੂਧ ਪੀਆਈ ਕ ਦੂਧ ਪੀਆਈ ਭਗਤ ਕਰ ਆਇਆ ਨਾਮੈ ਹਰਿ ਕਾ ਦਰਸ਼ਨ ਪਾਇਆ। ਮੈਂ ਬਉਰੀ ਮੇਰਾ ਰਾਮ ਭਤਾਰ ਰਾਜਾ ਤਾ ਕੋ ਕਰੋ ਸ਼ਿੰਗਾਰ। ਭਲੇ ਨਿੰਦੋ ਭਲੇ ਨਿੰਦੋ ਭਲੇ ਨਿੰਦੋ ਲੋਗ ਤਨ ਮਨ ਰਾਮ ਪਿਆਰੇ ਜੋਗ ਰਹਾਉ। ਬਾਦ ਵਿਵਾਦ ਕਾਹੂ ਸਿਉ ਨਾ ਕੀਜੈ ਰਸਨਾ ਰਾਮ ਰਸਾਇਣ ਪੀਜੈ। ਅਬ ਜੀ ਜਿਆਨ ਐਸੇ ਬਨ ਆਈ ਮਿਲੋ ਗੋਪਾਲ ਨਿਸ਼ਾਨ ਬਿਸਾ ਜਾਈ। ਓਤ ਨਿੰਦਾ ਕਰੈ ਨਰ ਕੋਈ ਨਾਮੈ ਸ੍ਰੀ ਰੰਗ ਭੇਟਲ ਸੋਈ। ਕਬਹੂ ਖੀਰ ਖਾਂਡ ਘਿਓ ਨਾ ਭਾਵੈ ਕਬਹੂ ਘਰ ਘਰ ਟੂਕ ਮੰਗਾਵੈ। ਕਬਹੂ ਕੂੜ ਚਨੈ ਬਨਾਵੈ। ਜਿਉ ਰਾਮ ਰਾਖੈ ਤਿਉ ਰਹੀਐ ਰੇ ਭਾਈ ਹਰਿ ਕੀ ਮਹਿਮਾ ਕਿਛ ਕਥਨ ਨਾ ਜਾਈ ਰਹਾਉ। ਕਬਹੂ ਤੁਰੈ ਤਿਰੰਗੇ ਨਚਾਵੈ ਕਬਹੂ ਪਾਏ ਪਾਨੀਉ ਪਨਿਉ ਨਾ ਪਾਵੈ। ਕਬਹੂ ਖਾਟ ਸੁਪੇਦੀ ਸੁਹਾਵੈ ਕਬਹੂ ਭੂਮ ਪਿਆਰ ਨ ਭਾਵੈ। ਭਣਤ ਨਾਮਦੇਉ ਇਕ ਨਾਮ ਨਿਸਤਾਰੈ ਜੈ ਗੁਰ ਮਿਲੈ ਤੈ ਪਾਰ ਉਤਾਰੈ। ਹੱਥ ਕਿਲੇ ਤੇਰੇ ਦੇਹੁਰੈ ਆਇਆ ਨਾਮੈ ਭਗਤ ਕਰਤ ਨਾਮਾ ਪਕੜ ਉਠਾਇਆ। ਰਹਾ ਹੀਨੜੀ ਜਾਤ ਮੇਰੀ ਜਾਤ ਦਮਰਾਇਆ। ਛੀਪੇ ਕੈ ਜਨਮ ਕਾਹੀ ਕੋ ਆਇਆ ਰਹਾਉ। ਲੈ ਕਮਲੀ ਚਲਿਓ ਪਲਟਾਈ ਦੇਹੁਰੇ ਪਾਛੈ ਬੈਠਾ ਜਾਈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ ਭਗਤ ਜਨਾ ਕੋ ਦੋਹਰਾ ਫੇਰੈ। ਜਿਉ ਜਿਉ ਨਾਮਾ ਹਰਿ ਗੁਣ ਉਚਰੈ ਭਗਤ ਜਨਾ ਕੋ ਦੋਹਰਾ ਫੇਰੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।